ਅੱਜ ਮੈਨੂੰ ਬਹੁਤ ਖੁਸ਼ੀ ਹੋਈ। ਪਤਾ ਕੀ ਹੈ, ਜਦੋਂ ਮੈਂ ਘਰੇ ਆਇਆ ਤੇ ਆਉਣ ਸਾਰ ਮਾਤਾ ਕਹਿੰਦੀ, ਤੇਰੇ ਵਾਸਤੇ ਮੈਂ ਗਿਫਟ ਮੰਗਾਇਆ। ਮੈਂ ਸੋਚੀ ਜਾਵਾਂ, ਯਾਰ ਇਹੋ ਜਿਹਾ ਕਿਹੜਾ ਗਿਫਟ ਆ? ਤੇ ਜਦੋਂ ਮੈਨੂੰ ਇਹਨੇ ਦੱਸਿਆ ਨਾ ਕਿ ਵੀ ਆਹ ਗਿਫਟ ਆ, ਤੇ ਮੈਨੂੰ ਪਸੰਦ ਵੀ ਬਹੁਤ ਆ ਗਿਆ ਉਹ। ਪਤਾ ਕੀ ਆ, ਮੈਂ ਨਾ ਪਿਆ ਹੁੰਦਾ ਸੀਗਾ, ਏਸੀ ਲੱਗਿਆ ਹੁੰਦਾ ਸੀਗਾ। ਇਹਦੇ ਵੀ ਬਹੁਤ ਕੰਮ ਦੀ ਹੈ ਤੁਹਾਡੇ ਇਹ ਵੀਡੀਓ, ਤੇ ਤੁਸੀਂ ਇਹਨੂੰ ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਆਪਦੇ ਦੋਸਤਾਂ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜਿਓ, ਬਹੁਤ ਕੰਮ ਦੀ ਹੈ ਤੁਹਾਡੇ ਇਹ। ਚਲੋ ਮੈਂ ਤੁਹਾਨੂੰ ਗੱਲ ਦੱਸਦਾ, ਸਾਰੀ ਗੱਲ ਕੀ ਆ। ਤੇ ਮੈਂ ਨਾ ਜਦੋਂ ਰਾਤ ਨੂੰ ਠੰਡ ਠੁੰਡ ਲੱਗਣੀ ਤੇ ਮੈਨੂੰ ਲੱਗਣਾ ਵੀ ਏਸੀ ਬੰਦ ਕਰਦਾ, ਤੇ ਮੈਨੂੰ ਪੈਰ ਨਾਲ ਬੰਦ ਕਰਨਾ ਪੈਂਦਾ ਹੁੰਦਾ ਸੀ, ਕਿਉਂਕਿ ਉੱਠਣਾ ਮੈਨੂੰ ਬਹੁਤ ਔਖਾ ਲੱਗਦਾ ਰਾਤ ਨੂੰ। ਤੇ ਇਹ ਨਹੀਂ ਕਿਤੇ ਇਹਦੇ ਧਿਆਨ 'ਚ ਸੀ, ਇਹ ਘਰੇ ਗੱਲ ਗੁੱਲ ਕਰਦੇ ਹੋਣਗੇ ਵੀ ਐਂ ਕਰਕੇ ਵੀ ਇਹਨੂੰ ਔਖਾ ਲੱਗਦਾ ਉੱਠਣਾ ਤੇ ਰਿਮੋਟ ਖਰਾਬ ਆ। ਤੇ ਇਹਨੇ ਕੀ ਕੀਤਾ ਵੀ ਇਹਨੇ ਨਾ ਮੈਨੂੰ ਪਹਿਲਾਂ ਵੀ ਕਿਹਾ ਸੀਗਾ, ਤੇ ਮੈਂ ਇੱਕ ਰਿਮੋਟ ਲਿਆਇਆ ਸੀਗਾ, ਆਹ ਵਾਲਾ, ਇਹ ਵਾਲਾ ਰਿਮੋਟ ਲਿਆਇਆ ਸੀ, ਸਾਢੇ ਤਿੰਨ ਸੌ ਦਾ ਲਿਆ ਸੀ, ਤੇ ਪਰ ਮੈਨੂੰ ਇਹਦਾ ਨਾ ਪੈਸਾ ਖਰਾਬ ਹੀ ਲੱਗਿਆ, ਕਿਉਂਕਿ ਜਿੱਥੋਂ ਮੈਂ ਲਿਆਇਆ ਸੀਗਾ ਤੇ ਮੈਥੋਂ ਟਾਈਮ ਸਿਰ ਮੋੜਿਆ ਨਹੀਂ ਗਿਆ। ਇੱਕ ਦੋ ਦਿਨ ਹੁੰਦੇ ਆ ਹਨਾ ਵੀ ਮੋੜਨ ਦੇ, ਮੈਥੋਂ ਮੋੜਿਆ ਨਾ ਗਿਆ ਤੇ ਅਗਲੇ ਦਾ ਉਹ ਮੈਨੂੰ ਪੈਸਾ ਵੇਸਟ ਹੋ ਗਿਆ ਤੇ ਕਾਮਯਾਬ ਵੀ ਨਹੀਂ ਹੋਇਆ ਸਾਡੇ ਏਸੀ ਤੇ। ਇਹ ਇਹ ਵਾਲਾ ਰਿਮੋਟ ਏਸੀ ਤੇ ਕਾਮਯਾਬ ਹੀ ਨਹੀਂ ਹੋਇਆ। ਇਹੋ ਜਿਹਾ ਤੁਹਾਨੂੰ ਦੁਕਾਨਾਂ ਵਾਲੇ ਕਹਿ ਦਿੰਦੇ ਆ ਨਾ ਵੀ ਇਹ ਲੈ ਜਾਓ ਜੀ, ਕੰਮ ਕਰੂਗਾ ਜੀ, ਕੰਮ ਕਰੂਗਾ। ਇੱਕ ਆਹ ਵੀ ਇਹ ਐਂ ਕਹਿ ਦਿੰਦੇ ਆ ਵੀ ਇਹ ਸਾਰੇ ਏਸੀਆਂ ਤੇ ਹੀ ਚੱਲਦਾ ਇਹ ਰਿਮੋਟ, ਆਹ ਵਾਲਾ ਦੇਖ ਲਓ, ਪਰ ਇਹ ਝੂਠ ਆ। ਫਿਰ ਅਸੀਂ ਪਤਾ ਕੀ ਕੀਤਾ, ਇਹ ਮਾਤਾ ਨੇ ਮੇਰੇ ਵਾਸਤੇ ਇੰਨਾ ਕਰਦਾ ਮੇਰਾ ਸਾਡੇ ਘਰ ਦੇ, ਤੇ ਮੈਨੂੰ ਆਨਲਾਈਨ ਮੰਗਾ ਕੇ ਦਿੱਤਾ ਉਸੇ ਕੰਪਨੀ ਦਾ। ਇਹ ਹੈਗਾ ਤਿੰਨ ਸੌ ਤਿੰਨ ਸੌ ਰੁਪਏ ਦਾ ਆਇਆ, ਤਿੰਨ ਸੌ ਚਾਲੀ ਦਾ ਆਇਆ, ਤਿੰਨ ਸੌ ਚਾਲੀ ਰੁਪਏ ਦਾ ਆਇਆ, ਆਨਲਾਈਨ ਆਇਆ, ਕੰਪਨੀ ਦਾ ਰਿਮੋਟ ਆ। ਤੇ ਇਹਦਾ ਇੱਕ ਗੱਲ ਤਾਂ ਇਹ ਹੈ ਨਾ, ਇਹ ਜਿਵੇਂ ਮੈਥੇ ਦੋ ਚਾਰ ਦਿਨ ਹੋ ਗਏ ਸੀ ਤੇ ਉਹਨਾਂ ਨੇ ਮੋੜਿਆ ਨਹੀਂ ਸੀਗਾ। ਆਹ ਵਾਲਾ ਰਿਮੋਟ ਜੇ ਸਾਡੇ ਏਸੀ ਤੇ ਨਹੀਂ ਵੀ ਲੱਗਦਾ ਤਾਂ ਉਹ ਵਾਪਸ ਕਰਾਉਂਦੇ ਆ, ਠੀਕ ਆ। ਆਨਲਾਈਨ ਦਾ ਲੋਕ ਕਹਿ ਦਿੰਦੇ ਵੀ ਆਨਲਾਈਨ ਕਾਹਤੋਂ ਲੈਂਦੇ ਆਪਾਂ ਚੀਜ਼ਾਂ। ਆਨਲਾਈਨ ਦਾ ਫਾਇਦਾ ਬਈ ਆਹੀ ਆ, ਕਿਉਂਕਿ ਦੁਕਾਨਾਂ ਵਾਲੇ ਤਾਂ ਕਹਿ ਦਿੰਦੇ ਵੀ ਦੋ ਦਿਨ ਹੋ ਗਏ ਤੁਸੀਂ ਨਹੀਂ ਆਏ ਤਾਂ ਤੁਹਾਡਾ ਵਾਪਸ ਨਹੀਂ ਹੋਣਾ, ਇਹ ਤੁਹਾਡੇ ਪੈਸੇ ਗਏ। ਤੇ ਫਿਰ ਨਾਲੇ ਕਹਿ ਦਿੰਦੇ ਵੀ ਆਨਲਾਈਨ ਚੀਜ਼ਾਂ ਨਾ ਖਰੀਦੋ, ਹਨਾ ਵੀ, ਨਾਲੇ ਕਹਿ ਦਿੰਦੇ ਵੀ ਦੁਕਾਨ ਤੇ ਆਓ ਸਾਡੇ ਕੋਲ, ਦੁਕਾਨ ਤੋਂ ਨੇੜੇ ਦੇ ਦੁਕਾਨਦਾਰਾਂ ਤੋਂ ਚੀਜ਼ਾਂ ਖਰੀਦੋ। ਇੱਕ ਗੱਲ ਤਾਂ ਐਂ ਕਹੀ ਜਾਂਦੇ ਆ ਵੀ ਨੇੜੇ ਦੇ ਦੁਕਾਨਦਾਰਾਂ ਤੋਂ ਚੀਜ਼ਾਂ ਖਰੀਦੋ, ਵੀ ਭਾਈ ਤੁਸੀਂ ਪਿਰਤ ਆਪ ਹੀ ਤਾਂ ਗਲਤ ਪਾਉਂਦੇ ਹੋ। ਜਦੋਂ ਤੁਸੀਂ ਗਾਹਕ ਨੂੰ ਤਸੱਲੀ ਨਾਲ ਉਹਦੀ ਚੀਜ਼ ਜੇ ਨਹੀਂ ਉਹਦੇ ਕੰਮ ਦੀ, ਬਦਲ ਦਿਓ ਉਹਨੂੰ। ਜਦੋਂ ਤੁਸੀਂ ਨਹੀਂ ਬਦਲੋਗੇ, ਅਗਲੇ ਦੇ ਪੈਸੇ ਉਹਨੂੰ ਲੱਗੂਗਾ ਵੀ ਮੇਰੇ ਪੈਸੇ ਖਰਾਬ ਹੋ ਗਏ, ਅਗਲਾ ਤਾਂ ਬਈ ਆਨਲਾਈਨ ਲਊਗਾ। ਮਤਲਬ ਜੇ ਆਪਾਂ ਕਹਿੰਦੇ ਆ ਨਾ ਵੀ ਗਾਹਕ ਸਾਡੇ ਕੋਲ ਨੇੜੇ ਦੇ ਦੁਕਾਨਦਾਰਾਂ ਨੂੰ ਕਮਾਈ ਕਰਾਵੇ, ਸਾਡੇ ਬਿਜ਼ਨਸ ਡੁੱਬਦੇ ਆ, ਹਨਾ ਵੀ ਕਹਿੰਦੇ ਵੀ ਗੱਲ ਦੋਨੇ ਪਾਸੇ ਹੁੰਦੀ ਆ ਨਾ। ਤੇ ਤੁਸੀਂ ਵੀ ਦੇਖਿਆ ਕਰੋ ਵੀ ਗਾਹਕ ਦੇ ਪੈਸੇ ਖਰਾਬ ਨਹੀਂ ਹੋਣੇ ਚਾਹੀਦੇ।
ਮਤਲਬ ਕੋਈ ਲਾਂਭਾ ਲੈ ਕੇ ਆਉਂਦਾ ਤੁਹਾਡੇ ਕੋਲੇ, ਅਗਲਾ ਬਹੁਤ ਔਖੇ ਪੈਸੇ ਕਮਾਉਂਦਾ, ਹਰ ਇੱਕ ਬੰਦਾ ਹੀ ਔਖੇ ਪੈਸੇ ਕਮਾਉਂਦਾ, ਤੇ ਇਸੇ ਕਰਕੇ ਲੋਕ ਵੀ ਚੀਜ਼ ਰਿਪਲੇਸ ਹੋ ਜਾਂਦੀ ਆ, ਬੰਦਾ ਆਨਲਾਈਨ ਮੰਗਾ ਲੈਂਦਾ। ਇਹਦੇ ਵਿੱਚ ਦੇਖੋ ਵੀ ਆਹ ਵਾਲਾ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਸਾਰੇ ਏਸੀਆਂ ਤੇ ਚੱਲਿਆ ਕਰੂ, ਨਹੀਂ ਚੱਲਿਆ, ਪਰ ਆਹ ਵਾਲਾ ਜ਼ਰੂਰ ਚੱਲੂਗਾ। ਹੁਣ ਇੱਥੇ ਦੇਖੋ ਵੀ ਇਹ ਸਾਰਾ ਕੰਪਨੀ ਵੱਲੋਂ ਸੀਲਾਂ ਸੂਲਾਂ ਲੱਗੀਆਂ, ਤੁਹਾਡੇ ਸਾਹਮਣੇ ਖੋਲਿਆ ਸੀ। ਤੇ ਆਹ ਦੇਖੋ, ਬਿਲਕੁਲ ਓਰੀਜਨਲ ਆ। ਆਹ ਦੇਖੋ, ਆਹ ਆਹ ਦੇਖੋ ਕਿੰਨਾ ਕੇਅਰ ਦੇ ਨਾਲ ਆਇਆ ਚੀਜ਼ ਆਈ ਆ। ਜਦੋਂ ਆਪਾਂ ਦੁਕਾਨ ਤੇ ਖਰੀਦਣ ਜਾਂਦੇ ਆ ਆ ਨਾ, ਉਹ ਗੱਤੇ ਦੇ ਡੱਬੇ ਜਿਹੇ 'ਚ ਰੱਖੀ ਬੈਠੇ ਹੁੰਦੇ ਆ ਸੱਤਰ ਅੱਸੀ ਰਿਮੋਟ। ਤੇ ਆਹ ਦੇਖੋ, ਕੰਪਨੀ ਦੀਆਂ ਚੀਜ਼ਾਂ ਆਏ ਆਉਂਦੀਆਂ ਪੈਕਿੰਗਾਂ ਦੇ ਵਿੱਚ ਆ, ਬਕਾਇਦਾ ਬਿੱਲ ਹੁੰਦੇ ਆ ਨਾਲ ਵੀ। ਗਾਹਕ ਦੀ ਕੰਜ਼ਿਊਮਰ ਕੋਰਟ ਦੇ ਵਿੱਚ ਬੰਦਾ ਕੇਸ ਵੀ ਕਰੂ ਤਾਂ ਬਿੱਲ ਹੁੰਦੇ ਆ, ਇਹਦੇ ਆਧਾਰ ਤੇ ਹੀ ਕਰ ਸਕਦਾ। ਕਾਨੂੰਨ ਫੇਰ ਹੀ ਕੰਮ ਕਰਦਾ ਜੇ ਤੁਹਾਡੇ ਕੋਲ ਬਿੱਲ ਆ ਤਾਂ। ਤੇ ਬਿਨਾਂ ਬਿੱਲ ਵਾਲੀਆਂ ਚੀਜ਼ਾਂ ਆ ਠੱਗੀਆਂ ਨਾ ਮਾਰੋ ਲੋਕਾਂ ਨਾਲ, ਜਿਹੜੇ ਦੁਕਾਨਦਾਰ ਆ, ਠੱਗੀਆਂ ਨਾ ਮਾਰੋ। ਬੰਦਾ ਮਜਬੂਰ ਹੋਇਆ ਹੀ ਆਨਲਾਈਨ ਚੀਜ਼ਾਂ ਮੰਗਾਉਂਦਾ। ਇਹ ਵੀਡੀਓ ਬਹੁਤ ਕੰਮ ਦੀ ਹੈ। ਜਿਹੜੇ ਵੀਡੀਓ ਦੇਖ ਰਹੇ ਹੋ ਨਾ ਤੁਸੀਂ, ਲੋਕਾਂ ਨੂੰ ਦੱਸੋ ਵੀ ਬਿੱਲ ਨਾਲ ਹੀ ਚੀਜ਼ ਤੁਹਾਡੇ ਮਤਲਬ ਤੋਂ ਤੁਹਾਨੂੰ ਫਾਇਦਾ। ਕੋਈ ਵੀ ਚੀਜ਼ ਲੈਂਦੇ ਹੋ, ਉਹਦਾ ਬਿੱਲ ਲਓ ਨਾਲ। ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਕਰ ਸਕਦੇ ਹੋ ਜੇ ਇਹ ਚੀਜ਼ ਤੁਹਾਡੇ ਕੰਮ ਦੀ ਨਹੀਂ ਹੈਗੀ ਤਾਂ, ਜੇ ਤੁਹਾਡੇ ਨਾਲ ਠੱਗੀ ਵੱਜਦੀ ਹੈ ਤਾਂ। ਛੋਟੀ ਹੋਵੇ ਚੀਜ਼ ਭਾਵੇਂ ਤਿੰਨ ਸੌ ਦੀ ਹੈ ਤਾਂ ਭਾਵੇਂ ਤਿੰਨ ਲੱਖ ਦੀ ਹੈ ਚੀਜ਼, ਠੀਕ ਆ। ਹੁਣ ਦੇਖੋ ਵੀ ਆ ਕਿੰਨੀ ਯਾਰ, ਇਹ ਕੰਪਨੀ ਦਾ ਰਿਮੋਟ ਆ, ਆਹ ਦੇਖੋ, ਠੀਕ ਹੈ ਨਾ, ਕੰਪਨੀ ਦਾ ਰਿਮੋਟ ਆ, ਬਕਾਇਦਾ ਉੱਤੇ ਸਾਰਾ ਸਾਰਾ ਸੀਰੀਅਲ ਵਾਈਜ਼ ਨੰਬਰ ਸਾਰਾ ਕੁਝ ਉੱਤੇ ਲਿਖਿਆ ਵਾ। ਤੇ ਆਹ ਕੀ ਸੀਗਾ, ਇਹਦਾ ਕੋਈ ਵਾਹ ਵਾਸਤਾ ਹੀ ਨਹੀਂ ਦੂਰ ਦੂਰ ਤੱਕ ਹੈਗਾ ਹੀ। ਇਹ ਗੱਲ ਵੀ ਇਹ ਇਹ ਜਾਲੀ ਹੈ ਤਾਂ ਜਾਲੀ ਆ। ਹੁਣ ਆਹ ਦੇਖੋ, ਕੰਪਨੀ ਦੀਆਂ ਚੀਜ਼ਾਂ ਐ ਹੁੰਦੀਆਂ, ਕੱਲੀ ਕੱਲੀ ਚੀਜ਼ ਦਿਖਦੀ ਹੈ ਨਾ ਵਿੱਚ ਇਹਦੇ ਆ, ਸਾਰੇ ਕੋਡ ਕਾਰਡ ਨੰਬਰ ਉਹਨਾਂ ਦੇ, ਉਵੇਂ ਜਿੱਥੋਂ ਬਣਿਆ, ਕਿਹੜੇ ਬੈਚ 'ਚ ਬਣਿਆ, ਸਾਰਾ ਕੁਝ ਲਿਖਿਆ ਵਾ ਇੱਥੇ। ਬਕਾਇਦਾ ਅਗਲਿਆਂ ਨੇ ਬਿੱਲ ਦਿੱਤਾ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਜੇ ਸਾਡੀ ਵੀਡੀਓ 'ਚ ਤੁਹਾਨੂੰ ਸਹੀ ਲੱਗੀ ਹੈ, ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕਾਂ ਨੂੰ ਵੀ ਇਹ ਚੀਜ਼ ਪਤਾ ਲੱਗੇ। ਵੈਸੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮਾਤਾ ਤੇਰਾ ਵੀ ਜਿਹੜਾ ਤੂੰ ਮੇਰੇ ਤੇ ਉਹ ਮੈਨੂੰ ਗਿਫਟ ਦਿੱਤਾ, ਮੈਨੂੰ ਬਹੁਤ ਸੱਚੀ ਬਹੁਤ ਪਸੰਦ ਆਇਆ ਇਹ। ਮੈਨੂੰ ਮੈਂ ਹੁਣ ਬਟਨ ਨੱਪਿਆ ਕਰੂੰਗਾ ਤੇ ਏਸੀ ਬੰਦ ਹੋ ਜਾਇਆ ਕਰੂਗਾ।
ਇਹ ਪਤਾ ਨਾਲ ਦਾ ਨਹੀਂ ਮਿਲਦਾ ਹੁੰਦਾ। ਇਹਦੇ ਵਿੱਚ ਹੁੰਦਾ ਵੀ ਤੁਸੀਂ ਆਨਲਾਈਨ ਜਿਹੜਾ ਵੀ ਤੁਹਾਡਾ ਏਸੀ ਹੈ, ਜਿਹੜੀ ਮਰਜ਼ੀ ਕੰਪਨੀ ਦਾ, ਉਹਦੇ ਨਾਲ ਦਾ ਤੁਸੀਂ ਓਰੀਜਨਲ ਆ ਜਿਹੜਾ ਉਹ ਤੁਸੀਂ ਆਨਲਾਈਨ ਲੈ ਸਕਦੇ ਹੋ। ਆਨਲਾਈਨ ਲੈਣ ਦਾ ਇਹ ਫਾਇਦਾ, ਜੇ ਤੁਹਾਨੂੰ ਤੁਹਾਡੀ ਦੁਕਾਨ ਦੇ ਨੇੜਿਓਂ ਕਿਤੋਂ ਤੁਹਾਡੇ ਏਸੀ ਦੇ ਨਾਲ ਦਾ ਰਿਮੋਟ ਮਿਲਦਾ ਤਾਂ ਤੁਸੀਂ ਲੈ ਸਕਦੇ ਆ, ਪਰ ਉਹ ਕਹਿ ਦਿੰਦੇ ਆ ਵੀ ਨਹੀਂ, ਸਾਡੇ ਕੋਲ ਬਿਲਕੁਲ ਨਾਲ ਦਾ ਜਿਹੜਾ ਨਹੀਂ ਮਿਲੂਗਾ, ਤੁਸੀਂ ਸਾਰੇ ਏਸੀਆਂ 'ਤੇ ਕੰਮ ਕਰਦਾ ਇਹ ਰਿਮੋਟ ਲੈ ਜਾਓ, ਪਰ ਉਹ ਆ ਜਿਹੜਾ ਉਹ ਕੰਮ ਨਹੀਂ ਕਰਦਾ, ਉਹ ਪੈਸੇ ਵੇਸਟ ਆ। ਤਾਂ ਤੁਸੀਂ ਆਪਦੇ ਨਾਲ ਦਾ ਕੰਪਨੀ ਭਰ ਕੇ ਕਿਸੇ ਵੀ ਆਨਲਾਈਨ ਸਾਈਟ ਤੋਂ ਜਿਹੜਾ ਰਿਮੋਟ ਆ ਉਹ ਮੰਗਾ ਸਕਦੇ ਆ। ਮੈਂ Veerpal Kaur Sekhon Jaito, ਧੰਨਵਾਦ ਜੀ।
ਠੀਕ ਹੈ ਜੀ, ਆਹ ਹੈਗੀ ਹੈ ਠੱਗੀ ਤੇ ਆਹ ਹੈਗਾ ਅਸਲੀ ਰਿਮੋਟ ਬਿੱਲ ਵਾਲਾ। ਧੰਨਵਾਦ ਜੀ, ਸ਼ੇਅਰ ਕਰ ਦਿਓ ਜਾਣਕਾਰੀ ਤਾਂ ਜੋ ਹਰ ਇੱਕ ਨੂੰ ਜਾਣਕਾਰੀ ਮਿਲ ਸਕੇ। ਮੇਰਾ ਨਾਮ ਹੈ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ।